ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਅੱਜ ਆਏ ਸੀ ਅਸੀਂ ਲੰਬੀ ਬਾਈ ਕੋਲ ਤੇ ਇਹਨਾਂ ਨਾਲ ਗੱਲਬਾਤ ਕਰਨੇ ਆ। ਇਹ ਕਹਿੰਦੇ ਸੀਗੇ ਵੀ ਆਪਣੇ ਵੀ ਬਲੌਗ ਪਾਓ ਬਣਾ ਕੇ ਨਾ, ਗੱਲਾਂ ਬਾਤਾਂ ਕਰਾਂਗੇ, ਇਹਨਾਂ ਬਾਰੇ ਪੁੱਛਾਂਗੇ, ਇਹਨਾਂ ਦੀ ਲਾਈਫ ਬਾਰੇ। ਹੋਰ ਬਾਈ ਜੀ, ਕੀ ਹਾਲ ਚਾਲ ਆ?
ਵਧੀਆ ਬਾਈ ਜੀ, ਆਪਣੇ ਦੱਸੋ ਜੀ।
ਠੀਕ ਹੈ ਜੀ, ਠੀਕ ਹੈ। ਹੋਰ ਕੀ ਨਾਮ ਆ ਤੁਹਾਡਾ? ਨਾਮ ਦੱਸ ਦਿਓ ਬਸ।
ਮੇਰਾ ਨਾਮ ਜੀ ਹਰਮਨ ਹੈ ਜੀ।
ਠੀਕ ਹੈ ਜੀ। ਹੋਰ ਕੀ ਕਰਦੇ ਹੋ ਲਾਈਫ 'ਚ?
ਲਾਈਫ 'ਚ ਬਸ ਜੀ ਕੰਮ ਕਰਦੇ ਆ ਆਪਦਾ ਤੇ ਗੁਜ਼ਾਰਾ ਹੋਈ ਜਾਂਦਾ ਬਸ।
ਠੀਕ ਹੈ ਜੀ। ਓਕੇ। ਤੇ ਘਰੇ ਕੌਣ ਕੌਣ ਆ ਆਪਣੇ?
ਘਰੇ ਜੀ ਆਪਣੇ ਇੱਕ ਅਸੀਂ ਦੋ ਭਰਾ ਹੈਗੇ ਜੀ, ਦੋ ਭੈਣਾਂ ਸਾਡੇ ਜੀ, ਇੱਕ ਮੇਰੀ ਦਾਦੀ ਜੀ ਹੈ ਜੀ, ਇੱਕ ਤਾਇਆ ਜੀ ਨੇ ਤੇ ਇੱਕ ਪਾਪਾ ਨੇ ਜੀ।
ਹਾਂਜੀ। ਹੂੰ। ਠੀਕ ਹੈ। ਇਹ ਤੁਸੀਂ ਆਪਣੇ ਮਤਲਬ ਕਿ ਆਂਢ ਗੁਆਂਢ ਦਾ ਵੀ ਦੱਸਿਆ ਕਿ ਆਪਦੇ ਦੱਸਿਆ ਹੈਗਾ ਆਗੇ?
ਆਪਦੇ ਪਰਿਵਾਰ ਦੇ ਦੱਸਿਆ ਜੀ ਇਕੱਲਾ।
ਠੀਕ ਹੈ। ਹੋਰ ਕੋਈ ਗੱਲਬਾਤ ਸੁਣਾਓ ਆਪਣੇ ਬਾਰੇ ਹਨਾ, ਕਿ ਤੁਸੀਂ ਵੀ ਤੁਹਾਨੂੰ ਇੰਟਰਸਟ ਕਿਹੜੀ ਚੀਜ਼ ਦਾ ਹੈਗਾ?
ਮੈਨੂੰ ਜੀ ਇੰਟਰਸਟ ਹੈਗਾ ਜੀ ਬਸ ਉਹਦਾ ਵੀ ਲਾਈਫ 'ਚ ਕੋਈ ਵਧੀਆ ਜੀ ਵਧੀਆ ਬਣ ਕੇ ਦਿਖਾਉਣਾ ਲੋਕਾਂ ਨੂੰ ਬਸ।
ਠੀਕ ਹੈ। ਨਹੀਂ, ਇੱਕ ਇੰਟਰਸਟ ਹੁੰਦਾ ਜਿਵੇਂ ਆਪਾਂ ਨੂੰ ਕਿ ਕੋਈ ਚੀਜ਼ ਦਾ ਗੇਮ ਪਿਆਰੀ ਹੁੰਦੀ ਹੈ ਕੋਈ ਹਨਾ, ਗਾਉਣਾ ਵਜਾਉਣਾ ਕੋਈ, ਇਹਨਾਂ ਚੀਜ਼ਾਂ 'ਚੋਂ ਕੀ ਪਸੰਦ ਆ ਤੁਹਾਨੂੰ?
ਹਾਂਜੀ। ਆਪਾਂ ਨੂੰ ਜੀ ਕ੍ਰਿਕਟ ਪਸੰਦ ਆ ਜੀ ਖੇਡਣਾ।
ਅੱਛਾ।
ਹਾਂਜੀ।
ਲਾਸਟ ਵਾਰ ਕ੍ਰਿਕਟ ਕਦੋਂ ਖੇਡੀ ਸੀਗੀ ਤੁਸੀਂ?
ਲਾਸਟ ਵਾਰ ਮੈਨੂੰ ਕ੍ਰਿਕਟ ਖੇਡੀ ਨੂੰ ਹੋ ਗਿਆ ਜੀ ਸਾਲ ਹੋ ਗਿਆ ਜੀ।
ਅੱਛਾ, ਸਾਲ ਹੋ ਗਿਆ।
ਹਾਂਜੀ। ਹਾਂਜੀ।
ਠੀਕ ਹੈ। ਉਦੋਂ ਬਾਅਦ ਚੋਂ ਕਦੇ ਟਰਾਈ ਨਹੀਂ ਕੀਤਾ ਹੈਗਾ ਵੀ ਹਾਂ ਵੀ ਦਿਲ ਨਹੀਂ ਕੀਤਾ ਵੀ ਖੇਡ ਲਈਏ ਆਪਾਂ ਕ੍ਰਿਕਟ?
ਤੇ ਦਿਲ ਤਾਂ ਬਹੁਤ ਕੀਤਾ ਜੀ, ਪਰ ਘਰ ਦੀਆਂ ਮਜਬੂਰੀਆਂ ਇਹੋ ਜਿਹੀਆਂ ਸੀਗੀਆਂ ਵੀ ਉਸ ਪਾਸੇ ਗਿਆ ਜਾਇਆ ਹੀ ਨਹੀਂ ਗਿਆ ਜੀ।
ਅੱਛਾ।
ਹਾਂਜੀ।
ਹੋਰ ਅੱਜ ਕੱਲ੍ਹ ਹੁਣ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਮਿਸਤਰੀ ਨਾਲ ਜਾਂਦਾ ਹੁੰਦਾ ਦਿਹਾੜੀ 'ਤੇ ਜੀ।
ਠੀਕ ਆ।
ਹਾਂਜੀ।
ਕੰਮ ਤਾਂ ਵੈਸੇ ਕੋਈ ਮਾੜਾ ਨੀ ਗਾ। ਮੈਂ ਸੁਣਿਆ ਵੀ ਯਾਰ ਤੂੰ ਕਟਿੰਗ ਦਾ ਕੰਮ ਵੀ ਵਧੀਆ ਕਰ ਲੈਂਦਾ ਗਾ। ਆਪਾਂ ਜਿੰਨੇ ਦੁਕਾਨ 'ਚ ਆਏ ਸੀ ਮੁੰਡੇ ਕੋਲ ਹਨਾ, ਇੱਥੇ ਇੰਟਰਵਿਊ ਕਰੀ ਜਾਂਦੇ ਆ, ਉਹ ਕਹਿੰਦਾ ਵੀ ਵਧੀਆ ਕੰਮ ਕਰ ਲੈਂਦਾ ਮੁੰਡਾ।
ਹਾਂਜੀ ਹਾਂਜੀ, ਬਹੁਤ ਵਧੀਆ ਕਰਦੇ। ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਉਹ ਕੰਮ ਫਿਰ ਤੂੰ ਉਹ ਕੰਮ ਕਰ, ਮਿਹਨਤ ਸਿੱਖ ਆਪਦੀ ਦਿਹਾੜੀਆਂ ਨਾਲੋਂ ਕੰਮ। ਵੈਸੇ ਕੰਮ ਤਾਂ ਕੋਈ ਵੀ ਨਹੀਂ ਮਾੜਾ ਹੁੰਦਾ ਹੈਗਾ।
ਸਹੀ ਗੱਲ ਹੈ ਜੀ।
ਤੈਨੂੰ ਕੰਮ ਆਉਂਦਾ ਗਾ ਨਾ ਕਟਿੰਗ ਦਾ ਹਨਾ, ਤੇਰਾ ਫਿਰ ਬਣ ਵਧੀਆ ਹਨਾ। ਹੂੰ। ਹੋਰ ਨਵੀਂ ਤਾਜੀ, ਡੈਡੀ ਕੀ ਕਰਦੇ ਆ ਤੁਹਾਡੇ?
ਪਾਪਾ ਜੀ ਮੇਰੇ ਠੇਕਾ ਲੈਂਦੇ ਨੇ ਜੀ।
ਅੱਛਾ।
ਉਹ ਬਾਹਰ ਰਾਜਸਥਾਨ 'ਚ ਹੀ ਰਹਿੰਦੇ ਨੇ ਜੀ।
ਅੱਛਾ।
ਹਾਂਜੀ।
ਠੀਕ ਆ। ਹੋਰ ਕਦੇ ਵੀ ਕਿਸੇ ਨਸ਼ੇ ਪੱਤੇ ਨੂੰ ਹੱਥ ਲਾਇਆ?
ਹੁਣ ਤਾਂ ਜੀ ਕੁਛ ਨਹੀਂ ਕਰਦੇ, ਪਹਿਲਾਂ ਹੀ ਕਰਨ ਦੇ ਸੀ ਨਸ਼ਾ ਨੁਸ਼ਾ ਤਾਂ ਜੀ, ਪਹਿਲਾਂ ਬਹੁਤ ਕੀਤਾ ਨਸ਼ਾ ਜੀ, ਪਰ ਹੁਣ ਕੁਛ ਨਹੀਂ ਕਰਦੇ ਗੇ ਜੀ।
ਅੱਛਾ। ਕਿਹੜੇ ਕਿਹੜੇ ਤਰ੍ਹਾਂ ਦਾ ਨਸ਼ਾ ਕਰਕੇ ਛੱਡਿਆ ਤੁਸੀਂ?
ਮੈਂ ਜੀ ਬਸ ਕੀ ਪੁੱਛਣਾ ਜੀ, ਚਲੋ ਛੱਡੋ ਪਰੇ, ਜਦੋਂ ਛੱਡਤਾ ਜੀ ਆਪਾਂ ਕਿਉਂ ਗੱਲ ਛੇੜਨੀ ਆ।
ਅੱਛਾ, ਮਤਲਬ ਕਿ ਵੀ ਕੀਤੇ ਭੈੜੇ ਤੋਂ ਭੈੜੇ ਨਸ਼ੇ ਵੀ ਕਰ ਲਏ ਹੋਣੇ।
ਹਾਂਜੀ ਹਾਂਜੀ, ਬਹੁਤ ਜੀ। ਪਰ ਹੁਣ ਜੀ ਸਹੀ ਲਾਈਨ 'ਚ ਪੈ ਗਏ ਆਪਾਂ ਜੀ, ਹੁਣ ਕੋਈ ਨਸ਼ਾ ਪੱਤਾ ਨਹੀਂ ਕਰਦੇ ਜੀ।
ਚਲੋ ਵਧੀਆ ਨਾ, ਮਾਲਕ ਦੀ ਮਿਹਰ ਬਣੀ ਰਵੇ ਵੀ ਤੁਸੀਂ ਵਧੀਆ ਆਪਦਾ ਕੰਮਕਾਰ ਕਰੋ। ਨਸ਼ੇ ਪੱਤੇ ਵੱਲ ਤਾਂ ਧਿਆਨ ਦੇਣਾ ਹੀ ਨਹੀਂ ਚਾਹੀਦਾ ਆਪਾਂ ਨੂੰ ਵੈਸੇ ਤਾਂ ਹਨਾ।
ਸਹੀ ਗੱਲ ਹੈ ਜੀ, ਬਸ ਜੀ ਹੁਣ ਨਸ਼ਾ ਤਾਂ ਜੀ ਇੱਕ ਬਸ ਘਰ ਬਰਬਾਦ ਕਰਦਾ ਹੈਗਾ ਜੀ।
ਹਾਂ।
ਜਿਹੜਾ ਇਸ ਲਾਈਨ 'ਚ ਪੈ ਗਿਆ ਬਸ ਉਹ ਘਰ ਪੱਟਿਆ ਜਾਂਦਾ ਲਾਈਨ 'ਤੇ ਬਸ।
ਹਾਂਜੀ, ਇਹ ਤਾਂ ਹੈ। ਹਰਮਨ ਜੀ, ਤੁਹਾਨੂੰ ਅਸੀਂ ਨਾ ਤੁਹਾਡੀ ਪਰਸਨਲ ਲਾਈਫ ਬਾਰੇ ਕੁਝ ਪੁੱਛ ਸਕਦੇ ਹਾਂਗੇ?
ਹਾਂਜੀ ਹਾਂਜੀ, ਪੁੱਛ ਸਕਦੇ ਹੋ ਜੀ, ਜ਼ਰੂਰ ਜੀ।
ਕਦੇ ਵੀ ਕਿਸੇ ਕੁੜੀ ਨਾਲ ਪਿਆਰ ਹੋਇਆ ਤੁਹਾਨੂੰ ਅੱਜ ਤੱਕ?
ਹਾਂਜੀ, ਹੋਇਆ ਜੀ, ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਪਿਆਰ ਹੋਇਆ ਸੀਗਾ ਜੀ ਮੈਨੂੰ।
ਅੱਛਾ।
ਬਸ 7-8 ਦਿਨ ਗੱਲ ਹੋਈ ਜੀ, ਉਸ ਤੋਂ ਬਾਅਦ ਬਸ ਉਸ ਤੋਂ ਬਾਅਦ ਗੱਲ ਨਹੀਂ ਹੋਈ ਸਾਡੀ।
ਕੀ ਵਜ੍ਹਾ ਕੀ ਬਣ ਗਈ ਸੀ?
ਵਜ੍ਹਾ ਜੀ ਬਸ ਕੀ ਪਤਾ ਉਹਦੇ ਮਨ ਦੇ ਵਿੱਚ ਕੀ ਆਇਆ ਸੀ ਜੀ, ਜੋ ਸਾਨੂੰ ਉਹ ਬਲੌਕ ਕਰ ਗਈ ਇੰਸਟਾਗ੍ਰਾਮ ਤੋਂ।
ਅੱਛਾ। ਅੱਛਾ, ਕਦੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਹੈ ਨਾ?
ਹਾਂਜੀ। ਕੋਸ਼ਿਸ਼ ਕੀਤੀ ਸੀ ਜੀ, ਮੈਂ ਉਹਨਾਂ ਦੇ ਪਿੰਡ ਗਿਆ ਸੀ ਜੀ ਇੱਕ ਵਾਰ।
ਹਾਂਜੀ।
ਉਹ ਕਹਿੰਦੀ ਜੀ ਮੈਨੂੰ ਕੋਈ ਹੋਰ ਮਿਲ ਗਿਆ ਕਿ ਜੀ। ਆਪਾਂ ਜੀ ਉਸ ਤੋਂ ਬਾਅਦ ਹੋਰ ਕੋਈ ਗੱਲ ਕੀਤੀ ਨਹੀਂ ਜੀ, ਆਪਾਂ ਚੁੱਪ ਕਰਕੇ ਤੁਰ ਪਏ ਸੀ ਜੀ।
ਪਹਿਲੀ ਮੁਲਾਕਾਤ ਕਿੱਥੇ ਹੋਈ ਸੀ ਉਹ ਕੁੜੀ ਨਾਲ?
ਉਹ ਕੁੜੀ ਨਾਲ ਜੇ ਪਹਿਲੀ ਮੁਲਾਕਾਤ, ਮੇਰਾ ਕੋਈ ਯਾਰ ਬੇਲੀ ਸੀ ਜੀ ਇੱਕ, ਮੈਂ ਉਹਦੇ ਨਾਲ ਜਾਂਦਾ ਹੁੰਦਾ ਸੀਗਾ ਜੀ।
ਅੱਛਾ। ਠੀਕ ਆ।
ਉਹਦੀ ਸਹੇਲੀ ਹੁੰਦੀ ਸੀ ਜੀ ਉੱਥੇ, ਅਸੀਂ ਜਾ ਵੜਦੇ ਵੈਸੇ ਉੱਥੇ ਮੈਂ ਉਹਨੂੰ ਦੇਖਿਆ ਸੀਗਾ ਜੀ ਅਤੇ ਉੱਥੇ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ ਸੀ ਜੀ।
ਹੂੰ। ਹੂੰ।
ਮੈਂ ਉਹਨੂੰ ਕਹਿ ਦਿੱਤਾ ਸੀਗਾ ਵੀ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰੀ।
ਠੀਕ ਆ।
ਹਾਂਜੀ, ਉਹ ਕਹਿੰਦੇ ਚੱਲ ਠੀਕ ਆ ਜੀ, ਕਹਿੰਦੇ ਮੈਂ ਮੈਸੇਜ ਕਰ ਦੂੰ।
ਮਤਲਬ ਕਿ ਜਿਹਨੂੰ ਰੂਹਾਂ ਵਾਲਾ ਪਿਆਰ ਕਹਿੰਦੇ ਆ, ਸੱਚਾ ਪਿਆਰ ਕਹਿੰਦੇ ਆ, ਉਹ ਹੋ ਗਿਆ ਸੀਗਾ।
ਹਾਂਜੀ ਹਾਂਜੀ।
ਠੀਕ ਆ। ਉਦੋਂ ਬਾਅਦ ਚੋਂ ਕਦੇ ਕਿਸੇ ਨਾਲ ਪਿਆਰ ਨਹੀਂ ਹੋਇਆ ਹੈ?
ਨਹੀਂ ਨਹੀਂ, ਉਹ ਤੋਂ ਬਾਅਦ ਕਿਸੇ ਨਾਲ ਕੋਈ ਪਿਆਰ ਵਗੈਰਾ ਨਹੀਂ ਹੋਇਆ ਜੀ। ਜ਼ਿੰਦਗੀ ਦੇ ਵਿੱਚ ਐਡੇ ਹੋ ਗਏ ਆਪਾਂ ਜੀ, ਕੋਈ ਪਿਆਰ ਕਿਸੇ ਨਾਲ ਨਹੀਂ ਹੋਇਆ ਜੀ।
ਏਜ ਕਿੰਨੀ ਹੋ ਗਈ ਤੁਹਾਡੀ?
ਸਾਡੀ ਉਮਰ ਜੀ 18 ਸਾਲ ਜੀ।
18 ਸਾਲ ਆ।
ਹਾਂਜੀ।
ਤੇ ਕੱਲਾ ਕੱਲਾ ਹੀ ਆ ਮੈਨੂੰ ਲੱਗਦਾ ਨਾ, ਭਰਾ ਤਾਂ ਕੋਈ ਹੈ ਨਹੀਂਗਾ ਕਿ ਹੈਗਾ ਗਾ?
ਹੈਗਾ ਜੀ, ਭਰਾ ਇੱਕ ਹੈਗਾ ਜੀ, ਦੋ ਭੈਣਾਂ ਜੀ।
ਅੱਛਾ, ਭਰਾ ਤੋਂ ਵੱਡਾ ਕਿ ਛੋਟਾ ਗਾ?
ਛੋਟਾ ਜੀ ਭਰਾ ਮੇਰੇ ਤੋਂ।
ਅੱਛਾ।
ਹਾਂਜੀ।
ਤੁਸੀਂ ਵਿਆਹ ਬਾਰੇ ਸੋਚਿਆ ਕਦੇ ਵੀ ਇਹ ਵਿਆਹ ਕਰਾ ਲਈਏ ਯਾਰ, ਹਨਾ, ਕਿ ਕੰਮ ਕਾਰ ਨੂੰ ਘਰੇ ਸੌਖਾ ਹੋ ਜਾਂਦਾ ਗਾ?
ਯਾਰ ਵੀ ਨਹੀਂ ਨਹੀਂ ਜੀ, ਵਿਆਹ ਤਾਂ ਬਸ ਕਰਵਾਉਣਾ ਹੀ ਨਹੀਂ ਹੈ ਜੀ ਆਪਾਂ।
ਨਹੀਂ ਯਾਰ, ਵਿਆਹ ਬਿਨਾਂ ਤਾਂ ਹੁੰਦਾ ਹੀ ਨਹੀਂ ਹੈ ਨਾ, ਵਿਆਹ ਤਾਂ ਕਰਾਉਣਾ ਪੈਂਦਾ ਹੀ ਹੈ।
ਨਹੀਂ ਨਹੀਂ ਜੀ ਆਪਾਂ, ਨਹੀਂ ਨਹੀਂ, ਆਪਾਂ ਸੋਚ ਹੀ ਰੱਖਿਆ ਵਿਆਹ ਕਰਾਉਣਾ ਹੀ ਨਹੀਂ, ਆਪਾਂ ਛੜੇ ਹੀ ਰਹਿਣਾ ਸਾਰੀ ਉਮਰ।
ਕਿ ਸੋਚ ਰੱਖਿਆ ਵੀ ਵਿਆਹ ਕਰਾਉਣਾ ਹੀ ਨਹੀਂਗਾ? ਅੱਛਾ, ਨਹੀਂ ਫਿਰ ਵਜ੍ਹਾ ਕੀ ਹੈ ਉਹਦੀ?
ਵਜ੍ਹਾ ਬਸ ਜੀ,
ਕਿ ਦਿਲ ਤੇ ਲੱਗੀ ਸੱਟ ਹਜੇ?
ਬਸ ਜੀ ਵੈਸੇ ਮਨ ਹੀ ਨਹੀਂ ਕਰਦਾ ਜੀ ਇਸ ਚੀਜ਼ ਕੰਨੀ ਨੂੰ।
ਅੱਛਾ, ਠੀਕ ਆ।
ਹਾਂਜੀ।
ਵੀ ਐਡਾ ਕੁ ਦਿਲ ਚ ਲਾ ਗਈ ਹੈ ਕੁੜੀ ਪਿਆਰ ਤੋਂ ਵੀ ਬੰਦਾ ਕਹਿੰਦਾ ਹੁਣ ਵਿਆਹ ਹੀ ਨਹੀਂ ਕਰਾਉਣਾ ਗਾ।
ਹਾਂਜੀ ਹਾਂਜੀ।
ਚੱਲ ਯਾਰ, ਇਹ ਤਾਂ ਆਉਂਦੇ ਜਾਂਦੇ ਰਹਿੰਦੇ, ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਹੈਗੀਆਂ, ਨੱਡੀਆਂ ਤੇ ਗੱਡੀਆਂ। ਵਿਆਹ ਕਰਾਉਣਾ ਹਨਾ ਜ਼ਰੂਰੀ ਹੁੰਦਾ ਗਾ, ਕਿਉਂਕਿ ਬੰਦੇ ਨੂੰ।
ਹਾਂਜੀ ਹਾਂਜੀ। ਬਾਕੀ ਜੀ ਕੋਈ ਕਿਸਮਤ ਦਾ ਕੋਈ ਪਤਾ ਨਹੀਂ ਵੀ ਕਦੋਂ ਕੀ ਹੋ ਜੇ।
ਹਾਂ, ਇਹ ਤਾਂ ਹੈ। ਜਿਵੇਂ ਅੱਜ ਕੱਲ੍ਹ ਆਪਾਂ ਦੇਖੀ ਜਾਂਦੇ ਹੈਗੇ ਯਾਰ, ਹਨਾ, ਵੀ ਵਿਆਹਾਂ ਤੋਂ ਬਾਅਦ ਵੀ ਕਈ ਰਿਸ਼ਤੇ ਤਾਂ ਨਹੀਂ ਨਿਭਦੇ ਗੇ, ਪਰ ਕੀ ਪਤਾ ਯਾਰ ਉਹ ਕੁੜੀ ਤੇਰੇ ਲਾਇਕ ਹੀ ਨਹੀਂ ਹੋਣੀ ਜਿਹੜੀ ਤੈਨੂੰ ਹਨਾ।
ਹਾਂਜੀ ਹਾਂਜੀ ਹਾਂਜੀ। ਜੇ ਮੈਂ ਵਿਆਹ ਕਰਵਾ ਲਿਆ ਜੀ ਮੰਨ ਲਓ, ਤਾਂ ਜੀ ਮਹੀਨਾ 2 ਮਹੀਨੇ ਸਾਲ ਸਹੀ ਰਹੀ ਮੇਰੇ ਨਾਲ ਉਹ, ਮੁੜ ਕੇ ਕਹੂਗੀ ਮੈਨੂੰ ਤੂੰ ਆਪਦੇ ਭਰਾ ਨੂੰ ਨਹੀਂ ਬੁਲਾਉਣਾ, ਆਪਦੇ ਡੈਡੀ ਨੂੰ ਨਹੀਂ ਗੱਲ ਕਰਨੀ ਕੋਈ, ਇਹਨਾਂ ਨੂੰ ਨਹੀਂ ਬੁਲਾਉਣਾ, ਵੀ ਜਾਂ ਤਾਂ ਤੂੰ ਇਹਨਾਂ ਨੂੰ ਬੁਲਾ ਤੇ ਜਾਂ ਮੇਰਾ ਖਹਿੜਾ ਛੱਡ ਦੇ ਜਾਂ ਇਹਨਾਂ ਦਾ ਛੱਡ ਦੇ।
ਹਾਂ। ਹੂੰ। ਹੂੰ। ਅੱਛਾ,
ਇਹ ਗੱਲਾਂ ਬਾਤ ਸ਼ੁਰੂ ਹੋਣ ਲੱਗ ਜਾਂਦੀਆਂ ਜੀ, ਮੁੜ ਕੇ ਜੀ ਆਪਾਂ ਫਿਰ ਪਰਿਵਾਰ ਦਾ ਖਹਿੜਾ ਨਹੀਂ ਛੱਡ ਸਕਦੇ।
ਮਤਲਬ ਕਿ ਪਿਆਰ ਨਾਲ ਪਰਿਵਾਰ ਆ ਜਿਹੜਾ, ਉਹਨਾਂ ਨਾਲ ਬਹੁਤ ਹੀ ਜ਼ਿਆਦਾ ਪਿਆਰ ਹੈਗਾ ਵੀ ਕਿਸੇ ਵੀ ਹਨਾ ਕੁੜੀ ਆਵੇ, ਚੱਲ ਘਰ ਵਾਲੀ ਹਨਾ ਕੁੜੀ ਹੁੰਦੀ ਹੈਗੀ, ਲਾਈਫ 'ਚ ਆਊਗੀ, 100 ਗੱਲਾਂ ਆਪਾਂ ਅੱਜ ਕੱਲ੍ਹ ਸੁਣਦੇ ਹਾਂ ਵੀ ਹਨਾ ਘਰ 'ਚ ਫਰਕ ਪੈ ਜਾਂਦੇ ਹੈਗੇ, ਤੁਸੀਂ ਉਹ ਫਰਕ ਨਹੀਂ ਪੈਣਾ ਚਾਹੁੰਦੇ ਹੈਗੇ।
ਬਹੁਤ ਜ਼ਿਆਦਾ ਪਿਆਰ ਆ ਜੀ। ਹਾਂਜੀ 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 ਹਾਂਜੀ। ਨਹੀਂ, ਉਹ ਫਰਕ ਨਹੀਂ ਆਪਾਂ ਪਾਉਣਾ ਚਾਹੁੰਦੇ ਜੀ।
ਠੀਕ ਆ, ਇਹ ਵੀ ਤੁਹਾਡੀ ਬਹੁਤ ਵਧੀਆ ਗੱਲ ਆ। ਪਰ ਕਈ ਕੁੜੀਆਂ ਯਾਰ ਇਹੋ ਜਿਹੀਆਂ ਵੀ ਹੁੰਦੀਆਂ ਵੀ ਘਰ ਜੋੜ ਕੇ ਰੱਖਦੀਆਂ ਗਾ, ਹਰੇਕ ਕੁੜੀ ਇੱਕੋ ਜਿਹੀ ਨਹੀਂ ਹੁੰਦੀ ਗੀ ਹਰਮਨ ਅੱਜ ਕੱਲ੍ਹ ਹਨਾ। ਇਹ ਤਾਂ
ਹਾਂਜੀ, ਇਹ ਵੀ ਹੋ ਸਕਦਾ ਜੀ, ਪਰ ਜੀ ਜੋ ਲਿਖਿਆ ਉੱਤੇ ਰੱਬ ਨੇ ਜੀ, ਉਹ ਤਾਂ ਫਿਰ ਹੋ ਕੇ ਹੀ ਰਹਿਣਾ ਜੀ।
ਹਾਂ, ਕੀ ਪਤਾ ਹਨਾ ਵਿਆਹ ਹੋ ਵੀ ਜਾਵੇ ਤੇ ਕੁੜੀ ਵਧੀਆ ਮਿਲ ਜੇ।
ਆਪਾਂ ਕਹਿ ਦਾਂਗੇ ਆਪਾਂ ਵੀ ਐਂ ਕਰ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ ਤੁਹਾਡੀ ਜੀ।
ਪੜ੍ਹਾਈ ਕਿੱਥੋਂ ਤੱਕ ਕੀਤੀ ਹੈ ਤੁਸੀਂ?
ਪੜ੍ਹਾਈ ਜੀ ਮੈਂ 9ਵੀਂ ਪਾਸ ਹਾਂ ਜੀ।
ਅੱਛਾ, ਬਾਅਦ ਚ ਪੜ੍ਹਾਈ ਕਿਉਂ ਛੱਡਤੀ ਸੀਗੀ?
ਬਸ ਜੀ ਵੈਸੇ ਹੀ ਜੀ।
ਅੱਛਾ।
ਹਾਂਜੀ, ਮੈਂ ਕਟਿੰਗ ਦਾ ਕੰਮ ਸਿੱਖਣਾ ਸੀਗਾ ਜੀ।
ਨਹੀਂ।
ਮੈਂ ਆਪਦੀ ਭੂਆ ਦੇ ਮੁੰਡਿਆਂ ਕੋਲ ਜਾ ਵੜਿਆ ਸੀਗਾ ਜੀ।
ਅੱਛਾ। ਠੀਕ ਆ।
ਮੈਂ ਉਹਨਾਂ ਕੋਲ 2 ਸਾਲ ਲਾਏ ਸੀਗੇ ਜੀ ਉੱਥੇ ਕੰਮ 'ਤੇ ਜੀ।
ਠੀਕ ਆ।
ਹਾਂਜੀ।
ਤੇ ਉਸ ਤੋਂ ਬਾਅਦ ਮਤਲਬ ਕਿ ਇੱਕ ਵਾਰੀ 9ਵੀਂ ਪਾਸ ਹੋ ਗਏ, ਉਦੋਂ ਮੁੜ ਕੇ ਐਡਮਿਸ਼ਨ ਵਗੈਰਾ ਕੋਈ ਨਹੀਂ ਕਰਾਈ?
ਨਾ ਨਾ ਜੀ, ਕੋਈ ਨਹੀਂ ਕਰਵਾਈ ਐਡਮਿਸ਼ਨ ਵਗੈਰਾ, ਸਰਟੀਫਿਕੇਟ ਲਿਆਂਦਾ ਸੀਗਾ ਜੀ ਸਕੂਲ 'ਚੋਂ ਅਸੀਂ ਜਾ ਕੇ।
ਅੱਛਾ, ਤੇ ਸਕੂਲ ਵਾਲਿਆਂ ਨੇ ਕਿਹਾ ਨਹੀਂ ਵੀ ਤੂੰ ਨਾਮ ਨਾਮ ਕਟਾ?
ਨਹੀਂ ਨਹੀਂ, ਸਕੂਲ ਵਾਲਿਆਂ ਨੇ ਨਹੀਂ ਕੁਛ ਕਿਹਾ ਜੀ।
ਕਿ ਸਕੂਲ ਵਾਲੇ ਕਹਿੰਦੇ ਸੀ ਬਸ ਯਾਰ ਕੀ ਹੈ ਨਾ, ਜਾਂਦਾ ਤਾਂ ਜਾਣ ਦੇ, ਕਈ ਹੁੰਦਾ ਨਾ।
ਸਾਨੂੰ ਜੀ ਇੱਕ ਮਾਸਟਰ ਨੇ ਗੱਲ ਸਮਝਾਈ ਸੀ ਵੀ ਜਿੰਨਾ ਮਰਜ਼ੀ ਪੜ੍ਹ ਲਓ ਤੁਸੀਂ, ਤੁਹਾਨੂੰ ਕੋਈ ਨੌਕਰੀ ਵਗੈਰਾ ਕੁਛ ਨਹੀਂ ਮਿਲਣੀ।
ਅੱਛਾ। ਹੂੰ। ਅੱਛਾ, ਇਹਦਾ ਮਤਲਬ ਤੁਸੀਂ ਉਹ ਚੀਜ਼ ਦਾ ਦਿਲ ਤੇ ਲਾ ਗਏ, ਤੁਸੀਂ ਕਿਹਾ ਨੌਕਰੀ ਤਾਂ ਮਿਲਣੀ, ਚੱਲ ਨਜ਼ਾਰੇ ਤਾਂ ਲੈ ਲਈਏ ਉਹਨਾਂ ਟਾਈਮ।
ਹਾਂਜੀ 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 ਹਾਂਜੀ। ਅਸੀਂ ਮੈਂ ਇਕੱਲਾ ਨਹੀਂ ਗਾ ਜੀ, 10-11 ਮੁੰਡੇ ਨੇ ਜੀ ਜਿਹੜੇ ਹਟੇ ਹੈਗੇ।
ਅੱਛਾ।
ਹਾਂਜੀ।
ਠੀਕ ਆ। ਨਹੀਂ ਫਿਰ ਮੁੰਡਿਆਂ ਦੇ ਪਿੱਛੇ ਲਾ ਕੇ ਹਟ ਗਏ ਜਾਂ ਆਪਦਾ ਹਨਾ?
ਮੈਂ ਜੀ ਫਿਰ ਇਹ ਗੱਲ ਸੋਚੀ ਵੀ ਗੱਲ ਵੀ ਮਾਸਟਰ ਸੀ, ਅੱਜ ਕੱਲ੍ਹ BA MM BBA ਜਿਹਨਾਂ ਦੀ ਕੀਤੀ ਹੋਈ ਆ, ਉਹ ਵੀ ਜੀ ਦਿਹਾੜੀਆਂ ਕਰਦੇ ਫਿਰਦੇ ਆ।
ਹੂੰ।
ਮੈਂ ਆਪ ਦੇਖਿਆ ਮਿਸਤਰੀ ਨਾਲ ਦਿਹਾੜੀਆਂ ਕਰਦੇ ਫਿਰਦੇ।
ਉਹ ਤਾਂ ਚੱਲ ਮੰਨਿਆ ਜਾ, ਕਈ ਵਾਰ ਹਰਮਨ ਕਿਸਮਤ ਵੀ ਹੁੰਦੀ ਹੈਗੀ, ਕਿਸਮਤ ਨਾਲ ਨੌਕਰੀਆਂ ਵਾਧੂ ਮਿਲ ਜਾਂਦੀਆਂ ਅੱਜ ਕੱਲ੍ਹ। ਵੈਸੇ ਤਾਂ ਯਾਰ ਪੈਸੇ ਦੇ ਸਿਰ ਤੇ ਆ ਸਾਰਾ ਕੁਛ, ਪੈਸਾ ਉਹਨਾਂ ਦੀਆਂ ਹੀ ਨੌਕਰੀਆਂ ਸਰਕਾਰੀਆਂ ਵੀ ਹੈ ਨਾ, ਜਿਨ੍ਹਾਂ ਕੋਲ ਪੈਸਾ ਬਈ ਹੈ ਨਾ।
ਬਾਕੀ ਜੀ ਜਿਹੜੇ ਬੰਦੇ ਕੋਲ ਪੈਸਾ ਹੈਗਾ ਜੀ ਉਸ। ਹਾਂਜੀ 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 ਹਾਂਜੀ
ਗਰੀਬ ਬੰਦੇ ਦੇ ਅੱਜ ਕੱਲ੍ਹ ਉਹ ਚਾਹੇ ਉਹਦੇ 'ਚ ਕੋਈ ਕਲਾ ਗਾ ਹੈ ਨਾ, ਚਾਹੇ ਉਹਦੀ ਜਿੰਨੀ ਮਰਜ਼ੀ ਪੜ੍ਹਾਈ ਕੀਤੀ ਹੈ ਯਾਰ ਹੈ ਨਾ, ਅੱਜ ਕੱਲ੍ਹ ਪੈਸੇ ਦੇ ਸਿਰ 'ਤੇ ਹੀ ਆ ਸਾਰਾ ਕੁਛ।
ਹਾਂਜੀ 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 ਹਾਂਜੀ, ਸਾਰਾ ਕੁਝ ਪੈਸੇ ਦੇ ਸਿਰ ਤੇ ਹੈ ਜੀ ਅੱਜ ਕੱਲ੍ਹ।
ਹੂੰ। ਇਹ ਤੋਂ ਨਾਲੋਂ ਤਾਂ ਬੰਦਾ ਕੋਈ ਆਪਦਾ ਬਿਜ਼ਨਸ ਕਰ ਲੇ, ਕੋਈ ਆਪਦਾ ਕੰਮ ਕਰ ਲੇ ਹੈ ਨਾ, ਕੰਮ ਸਿੱਖ ਲੇ ਆਪਦਾ, ਜੋ ਕਿ ਉਹ ਹੈ ਨਾ ਕਰ ਸਕੇ, ਲਾਈਫ ਟਾਈਮ ਕਰ ਲੈਂਦਾ ਯਾਰ ਬੰਦਾ ਹੈ ਨਾ, ਦੁਕਾਨ ਵਗੈਰਾ ਹੁੰਦੀ ਹੈ, ਬੰਦਾ ਕਰੀ ਜਾਂਦਾ ਰਹਿੰਦਾ ਗਾ।
ਹਾਂਜੀ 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 ਹਾਂਜੀ
ਹੁਣ ਪੜ੍ਹੇ ਲਿਖੇ BA ਕਰੀ ਜਾਂਦੇ ਆ ਨਾ, ਪ੍ਰਾਈਵੇਟ ਨੌਕਰੀਆਂ ਆਈਆਂ, ਕਿੰਨਾ ਚਿਰ ਪ੍ਰਾਈਵੇਟ ਨੌਕਰੀ ਕਰ ਲੂਗਾ ਬੰਦਾ ਹੈ ਨਾ।
ਹਾਂਜੀ ਹਾਂਜੀ।
ਹਾਂ।
ਸੈਲਰੀ ਕਿੰਨੀ ਹੁੰਦੀ ਹੈਗੀ? 15-15 ਹਜ਼ਾਰ, 20-20 ਹਜ਼ਾਰ ਤੇ ਇਹਦੇ
ਉਹਨਾਂ ਦਾ ਜੀ ਆਪਾਂ ਜੇ ਮਿਸਤਰੀ ਨਾਲ ਦਿਹਾੜੀ ਵੀ ਲੱਗ ਗਈ ਜੀ, 300 ਰੁਪਏ ਦਿਹਾੜੀ ਆ, ਉਹਨਾਂ ਦਾ ਜੀ 14-15 ਹਜ਼ਾਰ ਰੁਪਇਆ ਤਾਂ ਮਿਸਤਰੀ ਨਾਲ ਵੀ ਬਣ ਜਾਂਦਾ ਜੀ।
ਇਹ ਤਾਂ ਹੈ ਹਰਮਨ, ਠੀਕ ਆ।
ਨਾਲੇ ਜੀ ਆਪਦਾ ਕੋਈ ਖੈ ਖੈ ਨਹੀਂ, ਕੋਈ ਕੁਛ ਹੋਰ ਨਹੀਂ, ਨੌਕਰੀ ਕਰਦੇ ਆ ਜੀ ਅਗਲੇ, ਤਨਖਾਹ ਆਉਂਦੀ ਆ, ਪਤਾ 10 ਦਿਨ ਲੇਟ ਹੋਏ ਜੀ, 20 ਦਿਨ ਲੇਟ ਹੋਏ, ਘਰੇ ਬੰਦੇ ਦੇ ਆਟਾ ਨਹੀਂ ਹੁੰਦਾ ਖਾਣ ਨੂੰ।
ਹਾਂ, ਇਹ ਤਾਂ ਹੈ।
ਹਾਂਜੀ, ਤੇ ਆਪਦਾ ਆਪਾਂ ਕੋਈ ਕੰਮ ਵਗੈਰਾ ਕਰਦੇ ਹੈਗੇ ਜੀ, ਆਪਾਂ ਨੂੰ ਜਦੋਂ ਲੋੜ ਪਈ ਆਪਾਂ ਮਿਸਤਰੀ ਨੂੰ ਕਹਿ ਸਕਦੇ ਜੀ ਸਾਨੂੰ ਇੰਨੇ ਪੈਸੇ ਚਾਹੀਦੇ ਆ ਜੀ, ਬੇਸ਼ੱਕ ਦੀ ਆਪਣੇ ਘੱਟ ਬਣਦੇ ਹੋਣ, ਉਹ ਓਨੇ ਦੇ ਦੇਣਗੇ ਜੀ।
ਇਹ ਤਾਂ ਗੱਲ ਹੈ ਹਰਮਨ।
ਹਾਂਜੀ ਹਾਂਜੀ।
ਮਤਲਬ ਕਿ ਤੁਸੀਂ ਕੰਮ ਜਿਹੜਾ ਵੀ ਮਿਲਦਾ ਸਾਰਾ ਕਰ ਲੈਂਦੇ। ਚੱਲ ਠੀਕ ਆ ਹਰਮਨ ਜੀ, ਹਨਾ?
ਹਾਂਜੀ ਹਾਂਜੀ ਬਾਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਜੀ, ਧੰਨਵਾਦ ਜੀ ਤੁਹਾਡਾ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਹਾਂ, ਤੇ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਵੀ, ਠੀਕ ਆ?
ਹਾਂਜੀ ਹਾਂਜੀ।
ਤੇ ਹਾਂਜੀ, ਅੱਜ ਦੀ ਇੰਟਰਵਿਊ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਆਪਣਾ ਵਲੌਗ ਸ਼ੇਅਰ ਕਰੋ ਜੀ, ਸਬਸਕ੍ਰਾਈਬ ਕਰੋ ਆਪਣਾ ਚੈਨਲ, ਹਨਾ? ਤੇ ਫੁੱਲ ਸਪੋਰਟ ਕਰੋ।
ਲਾਈਕ, ਸ਼ੇਅਰ, ਕਮੈਂਟ ਦੱਬ ਕੇ ਰੱਖੋ ਜੀ।
ਹਾਂ, ਤੇ ਜਿਹੜਾ ਆਪਣਾ ਚੈਨਲ ਚੱਲ ਪਏ, ਆਪਾਂ ਹਰੇਕ ਭਰਾ ਦੀ ਇੰਟਰਵਿਊ ਲਵਾਂਗੇ ਜਿਹੜਾ ਕਹੂਗਾ ਵੀ ਹਾਂ ਵੀ ਆਪਾਂ ਗੱਲਬਾਤ ਕਰਨਾ ਚਾਹੁੰਦੇ ਆ, ਸੋਸ਼ਲ ਮੀਡੀਆ ਤੇ ਬੋਲਣਾ ਚਾਹੁੰਦੇ ਹੈਗੇ।
ਹਾਂਜੀ ਹਾਂਜੀ ਹਾਂਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।